ਪਿੰਡ ਰਾਏ ਬਿਜਲੀ ਘਰ ਦੇ ਨਜ਼ਦੀਕ ਪੈਟਰੋਲ ਪੰਪ ਕੋਲ ਸਰਦਾਰ ਮਲਕੀਤ ਸਿੰਘ, ਜੋ ਕਿ NankanaSahib ਦੇ ਨਿਵਾਸੀ ਹਨ, ਪਿਛਲੇ ਲਗਭਗ 2008 ਤੋਂ ਟਰੈਕਟਰ ਦੀ ਸੇਲ ਅਤੇ ਪਰਚੇਜ਼ ਦਾ ਕੰਮ ਕਰ ਰਹੇ ਹਨ। ਸਰਦਾਰ ਮਲਕੀਤ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਪਬਲਿਕ ਨੂੰ ਵਧੀਆ ਕੁਆਲਿਟੀ ਵਾਲੇ ਟਰੈਕਟਰ ਘੱਟ ਰੇਟ ਤੇ ਮੁਹੱਈਆ ਕਰਵਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਕਿਸੇ ਵੀ ਗ੍ਰਾਹਕ ਵੱਲੋਂ ਟਰੈਕਟਰ ਬਾਰੇ ਕੋਈ ਸ਼ਿਕਾਇਤ ਨਹੀਂ ਆਈ। ਗ੍ਰਾਹਕ ਦੂਰ ਦੂਰ ਤੋਂ ਆਪਣੇ ਮਨਪਸੰਦ ਦੇ ਟਰੈਕਟਰ ਖਰੀਦ ਕੇ ਲੈ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਉਪਲਬਧ ਟਰੈਕਟਰਾਂ ਦੇ ਰੰਗ, ਮਾਡਲ ਅਤੇ ਕੁਆਲਿਟੀ ਬਹੁਤ ਵਧੀਆ ਹੈ, ਜਿਸ ਕਰਕੇ ਪਬਲਿਕ ਵੱਲੋਂ ਵੱਡੀ ਪ੍ਰਸ਼ੰਸਾ ਮਿਲ ਰਹੀ ਹੈ। ਜੇ ਕਿਸੇ ਨੂੰ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਉਹ ਮੇਰੇ ਮੋਬਾਈਲ ਨੰਬਰ 9592371243 ਤੇ ਕਾਲ ਕਰ ਸਕਦੇ ਹਨ। ਅਸੀਂ 24 ਘੰਟਿਆਂ ਦੇ ਅੰਦਰ ਗ੍ਰਾਹਕ ਨੂੰ ਵਧੀਆ ਰੇਟ ਤੇ ਟਰੈਕਟਰ ਦੇਵਾਂਗੇ। ਇੱਕ ਵਾਰੀ ਸਾਡੀ ਏਜੰਸੀ ਜ਼ਰੂਰ ਆਓ ਅਤੇ ਆਪਣੇ ਮਨਪਸੰਦ ਟਰੈਕਟਰ ਦੀ ਚੋਣ ਕਰੋ। ਪਤਾ: ਇਲਾਕਾ Chogawan, ਪਿੰਡ ਰਾਏ ਬਿਜਲੀ ਘਰ ਦੇ ਨੇੜੇ ਪੈਟਰੋਲ ਪੰਪ ਕੋਲ, NankanaSahib. ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਹਾਂਜੀ, ਮੇਰਾ ਨਾਂ ਜੀ ਮਲਕੀਤ ਸਿੰਘ, ਚੋਗਾਵੇਂ ਤੋਂ, ਪਿੰਡ ਰਾਏ ਜੀ ਮੇਰਾ, ਜੋ ਕਿ ਇਹ ਟਰੈਕਟਰ 2024 ਮਾਡਲ 4x4, ਇਹ ਜੀ 2019 ਮਾਡਲ 852 2 ਸਪੀਡ ਵਾਲਾ, ਇਹ ਜੀ ਕੁਬੋਟਾ 2023 ਮਾਡਲ, ਠੀਕ ਹੈ ਜੀ। ਬਾਕੀ ਛੋਟੇ ਟਰੈਕਟਰ ਮਗਰ ਵੀ ਹੈਗੇ ਜੀ, 275, 265, ਸਾਰੇ ਅਨਮੈਲ ਸਭ ਟਰੈਕਟਰ ਇਸ ਟਾਈਮ ਆਪਣੇ ਕੋਲ ਜੀ।
ਤੁਸੀਂ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ?
ਮੈਂ 2008 ਤੋਂ ਕਰਦਾ ਜੀ। ਹਾਂਜੀ।
ਔਰ ਸੇਲ ਪਰਚੇਸ ਦਾ ਕੀ ਹੈਗਾ ਤੁਸੀਂ ਇਹਦੇ ਬਾਰੇ ਦੱਸੋ।
ਹਾਂਜੀ, ਇਹ ਮਤਲਬ ਟਰੈਕਟਰ ਤੋਂ ਡਾਊਨ ਪੇਮੈਂਟ ਤੋਂ ਲੱਖ ਡੇਢ ਤੋਂ, ਮਤਲਬ ਕਿ ਬਾਕੀ ਆਪਾਂ ਸਾਰਾ ਲੋਨ ਕਰਵਾ ਦਾਂਗੇ। ਹਾਂਜੀ।
ਬਾਕੀ ਜਿਹੜੇ ਰੇਟ ਨੇ ਉਹ ਮੌਕੇ ਤੇ?
ਹਾਂਜੀ, ਮੌਕੇ ਤੇ ਰੇਟ ਹੈ ਜੀ, ਮਾਣ ਤਾਣ ਪੂਰਾ ਹੋਊਗਾ ਜੀ। ਹਾਂਜੀ।
ਔਰ ਇਹਦੇ ਵਿੱਚ ਜਿਸ ਤਰ੍ਹਾਂ ਕਿ ਇਹ ਸਵਰਾਜ ਦਾ ਟਰੈਕਟਰ ਹੈ, ਇਹਦੇ ਬਾਰੇ ਤੁਸੀਂ ਦੱਸੋ।
ਇਹ ਜੀ ਸਵਰਾਜ ਦੇ ਵਿੱਚ 4x4 ਆ, 3 ਸਪੀਡ ਹੈ। ਹਾਂਜੀ, 2024 ਮਾਡਲ ਹੈ। ਹਾਂਜੀ, ਇਹ 2 ਸਪੀਡ ਹੈ ਜੀ। ਹਾਂਜੀ, ਇਹਦਾ ਰੇਟ ਹੈਗਾ 8.5 ਲੱਖ ਰੁਪਈਆ ਜੀ। ਇਹਦਾ ਰੇਟ ਹੈਗਾ ਜੀ 5.5 ਲੱਖ। ਇਹਦਾ ਹੈਗਾ ਜੀ 6.5 ਲੱਖ ਰੁਪਈਆ। ਬਾਕੀ ਮੌਕੇ ਤੇ ਜੀ ਮਾਣ ਤਾਣ ਪੂਰਾ ਹੋਊਗਾ ਬਾਈਆਂ ਦਾ।
ਜਿਹੜੇ ਕਿ ਐਗਰੀਕਲਚਰ ਦੇ ਵਿੱਚ ਜਿਹੜੇ ਯੂਜ਼ ਹੋਣ ਵਾਲੇ ਉਹ ਟਰੈਕਟਰ ਕਿਹੜੇ?
ਉਹ ਜੀ 3 ਸਪੀਡ 855, ਜਿਵੇਂ ਕੁਬੋਟਾ ਲਾ ਲਓ, ਸਾਰੇ ਅਵੇਲੇਬਲ ਨੇ।
ਜਿਸ ਤਰ੍ਹਾਂ ਕਿ ਆਲੂਆਂ ਦੀ ਕਾਸ਼ਤ ਜਿਹੜੀ ਹੈ, ਜਿਹੜੇ ਕਿ ਉਹ ਵਾਲੇ ਟਰੈਕਟਰ ਜਿਹੜੇ ਯੂਜ਼ ਹੁੰਦੇ ਨੇ ਉਹਨਾਂ ਦੇ।
ਹੁਣ ਜੀ ਟ੍ਰੈਂਡ ਤੇ ਜ਼ਿਆਦਾ ਚੱਲ ਰਿਹਾ 4x4 ਦਾ ਜੀ। ਹਾਂਜੀ।
ਬਾਕੀ ਲੋਨ ਕਰਵਾ ਕੇ ਦਵਾਂਗੇ ਜੇ ਇਹ ਬਾਈ ਕੋ ਡਾਊਨ ਪੇਮੈਂਟ ਲੱਖ ਡੇਢ ਹੈਗੀ ਹੈ ਤੇ ਬਾਕੀ ਲੋਨ ਹੋ ਜਾਊਗਾ ਜੀ। ਹਾਂਜੀ।
ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਕਾਰਡ ਬਣਾਉਂਦੇ ਹੋ?
ਹਾਂ, ਬਜਾਜ ਕਾਰਡ ਵੀ ਬਣਾ ਦਈਦਾ ਜੀ, ਜਿਵੇਂ ਜੀ ਫਰਿੱਜਾਂ, ਕੂਲਰ, ਏਸੀ ਵਗੈਰਾ। ਹਾਂਜੀ। ਰਾਏ ਪਿੰਡ ਦਾ ਜੀ ਮੈਂ ਰਹਿਣ ਵਾਲਾ ਜੀ। ਚੋਗਾਵੇਂ ਆਪਣੀ ਰਿਹਾਇਸ਼ ਹੈ ਜੀ, ਨੇੜੇ ਬਿਜਲੀ ਘਰ, ਪੈਟਰੋਲ ਪੰਪ NankanaSahib. ਤੇ ਮਤਲਬ ਇਹ 855 ਟਰੈਕਟਰ ਆਪਣੇ ਕੋਲ, ਛੋਟੇ ਟਰੈਕਟਰ ਸਾਰੇ ਮਤਲਬ ਕੋਲ ਹੈ। ਮਤਲਬ ਡਾਊਨ ਪੇਮੈਂਟ ਤੋਂ ਵੀ ਆਪਾਂ ਲੱਖ ਡੇਢ ਤੋਂ ਡਾਊਨ ਪੇਮੈਂਟ ਤੋਂ ਬਾਕੀ ਆਪਾਂ ਲੋਨ ਕਰਵਾ ਕੇ ਦੇ ਸਕਦੇ ਹਾਂ ਜੀ ਟਰੈਕਟਰ। ਬਾਕੀ ਮੇਰੇ ਨੰਬਰ ਕਨੈਕਟ 95923 71243 ਤੇ ਕਨੈਕਟ ਕਰ ਸਕਦੇ ਹੋ ਤੁਸੀਂ।
ਹੋਰ ਵੀ ਤੁਹਾਡੇ ਇਸ ਜਗ੍ਹਾ ਤੇ ਹੈਗੇ ਨੇ?
ਹਾਂਜੀ, ਬਾਕੀ ਛੋਟੇ ਟਰੈਕਟਰ ਵੀ ਹੈਗੇ ਆ। ਹਾਂਜੀ।
ਉਹ ਤੁਹਾਡੇ ਕਿੱਥੇ ਨੇ? ਹੋਰ ਕਿੱਥੇ ਕਿਹੜੇ ਕਿਹੜੇ?
ਬਾਕੀ ਕੁਝ ਅੰਮ੍ਰਿਤਸਰ ਲੱਗੇ ਜੀ, ਆਪਣਾ ਦਫ਼ਤਰ ਹੈ ਮਜੀਠਾ ਰੋਡ ਬਾਈਪਾਸ ਤੇ ਜੀ। ਕੀ ਸਿੰਘ ਜੀ, ਪਿੰਡ ਰਾਏ ਜੀ, ਤੇ ਆਪਣਾ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ।
ਹਾਂਜੀ। ਹਾਂਜੀ।
ਹਾਂਜੀ।
ਇਹ ਕਿੰਨੀ ਦੇਰ ਤੋਂ ਤੁਸੀਂ ਕਰ ਰਹੇ ਹੋ?
2008 ਤੋਂ ਜੀ।
ਹਾਂਜੀ, ਕਿਹੜੇ ਕਿਹੜੇ ਟਰੈਕਟਰ ਨੇ ਜਿਹਨੇ ਤੁਸੀਂ ਸੇਲ ਕਰਦੇ ਹੋ?
ਆਪਣੇ ਕੋਲ ਸਵਰਾਜ, ਕੁਬੋਟਾ, ਜੌਂਡੀਅਰ, ਹਾਲੈਂਡ ਔਰ ਛੋਟੇ 275 ਮਹਿੰਦਰਾ ਟਰੈਕਟਰ ਸਾਰੇ ਨੇ।
ਪਬਲਿਕ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ?
ਪਬਲਿਕ ਨੂੰ ਵੇਖੋ ਜੀ, ਆਪਾਂ ਮਤਲਬ ਜਿਹੜਾ ਡਾਊਨ ਪੇਮੈਂਟ ਜੇ ਕੋ ਥੋੜੇ ਪੈਸੇ ਆ, ਬਾਕੀ ਆਪਾਂ ਲੋਨ ਕਰਵਾ ਕੇ ਦੇ ਦੇ ਦਈਦਾ ਜੀ।
ਠੀਕ ਹੈ।
ਹਾਂਜੀ।
ਕਾਰਡ ਵਗੈਰਾ ਵੀ ਇਸ਼ੂ ਕਰਦੇ ਤੁਸੀਂ?
ਹਾਂਜੀ, ਬਜਾਜ ਕਾਰਡ ਵੀ ਹੈ ਜੀ ਆਪਣਾ। ਹਾਂਜੀ।
ਔਰ ਇਸ ਤੋਂ ਇਲਾਵਾ ਹੋਰ ਕਿਹੜੇ ਤੁਹਾਡੇ?
ਇਸ ਤੋਂ ਇਲਾਵਾ ਮਤਲਬ ਮੇਰੇ ਕੋਲ ਬੈਂਕ ਆ, ਐਕਸਿਸ ਬੈਂਕ, HDB bank ਆ, ਚੋਲਾ ਬੈਂਕ ਆ, ਸਾਰੇ ਨੇ। ਹਾਂਜੀ।
ਪਬਲਿਕ ਨੂੰ ਇੱਕ ਮੈਸੇਜ ਤੁਸੀਂ ਆਪਣੇ ਵੱਲੋਂ, ਜਿਹੜੇ ਤੁਸੀਂ ਸੇਲ ਪਰਚੇਜ ਦਾ ਕੰਮ ਕੀਤਾ, ਇਹਦਾ ਮੈਸੇਜ ਪਬਲਿਕ।
ਮੈਂ ਕਿ ਮੇਰਾ ਨੰਬਰ ਕਨੈਕਟ ਹੈ 95923 71243। ਠੀਕ ਜੀ, ਮੇਰੇ ਨਾਲ ਕਨੈਕਟ ਕਰ ਸਕਦੇ ਆ। Chogawan ਨੇੜੇ ਬਿਜਲੀ ਘਰ, ਪੈਟਰੋਲ ਪੰਪ ਨਾਨਕ।